ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਤੇ ਫਸਿਆ ਹੀ ਫਸਿਆ ਵੈ, ਹੁਣ ਨਾਲ ਬਾਦਲ ਪਰਿਵਾਰ ਦੇ ਮੁਸ਼ਕਲਾਤ ਵੀ ਵੱਧਦੀਆਂ ਪਈਆਂ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਹੁਣ ਜਲਦ ਸ਼ਿਕੰਜੇ 'ਚ ਆਉਣ ਵਾਲੇ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਆਪਣੇ ਦੌਰੇ ਹਕੂਮਤ ਦੇ ਵਿੱਚ ਕਿਸਾਨਾਂ ਦੇ ਨਾਲ ਧੱਕਾ ਕੀਤਾ ਸੀ ਜਾਂ ਪੰਜਾਬ ਦਾ ਬੇੜਾ ਗਰਕ ਕੀਤਾ ਸੀ, ਉਹ ਸਾਰੇ ਹੁਣ ਸਬੂਤ ਸਾਹਮਣੇ ਆ ਰਹੇ ਹੈ ਤੇ ਹੁਣ ਸੁਖਬੀਰ ਸਿੰਘ ਬਾਦਲ ਦਾ ਅਗਲਾ ਨੰਬਰ ਲੱਗਣ ਵਾਲਾ ਵੈ। ਇਹ ਸਾਰੀ ਡਿਟੇਲ ਕੀ ਹੈ, ਆਪਾਂ ਅੱਜ ਦੀ ਵੀਡੀਓ 'ਚ ਜਾਣਦੇ। ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਹਾਂ ਅੱਜ ਦੀ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਜਿਵੇਂ ਕਿ ਭਗਵੰਤ ਮਾਨ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਸਕੰਜਾ ਬਾਦਲਾਂ ਦੇ ਉੱਤੇ ਫੇਰ ਤੋਂ ਕੱਸ ਦਿੱਤਾ ਹੈ। Bikram Singh Majithia ਨੂੰ ਕਹਿੰਦੇ ਸੀ ਪੰਜਾਬ ਦੇ ਲੋਕ, ਕਹਿੰਦੇ ਜੀ ਉਹਦੇ ਘਰ ਦੇ ਉੱਤੇ ਬੁਲਡੋਜ਼ਰ ਚਲਾ ਦਿਓ, ਕਿਉਂਕਿ ਭਗਵੰਤ ਮਾਨ ਨੇ ਵੀ ਕਿਹਾ ਸੀ, ਕਹਿੰਦਾ ਪੀਲੇ ਪੰਜੇ ਨੂੰ ਗਰੀਸ ਲਾ ਰਹੇ ਆ, ਪਤਾ ਨਹੀਂ ਕਦੋਂ ਚਲਾਉਣਾ ਪੈ ਜੇ। ਪਰ Bikram Singh Majithia ਦੇ ਖਿਲਾਫ ਕਹਿੰਦਾ ਸਬੂਤ ਚਾਹੀਦੇ ਨੇ। ਫਿਰ ਉਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਚੱਕਿਆ ਜਾਂਦਾ, ਗ੍ਰਿਫਤਾਰ ਕੀਤਾ ਜਾਂਦਾ। ਤਾਂ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ Bikram Singh Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਕਹਿੰਦੇ ਬੜੀ ਪਹੁੰਚ ਹੈ ਜੀ, ਕਹਿੰਦੇ ਇਹਨਾਂ ਦੇ ਉੱਤੇ ਪੀਲਾ ਪੰਜਾ ਪੰਜਾਬ ਦਾ ਮੁੱਖ ਮੰਤਰੀ ਕਦੇ ਨਹੀਂ ਚਲਾ ਸਕਦਾ। ਪਰ ਅੱਜ ਜਿਹੜੀ ਖਬਰ ਹੈ, ਸੁਖਬੀਰ ਸਿੰਘ ਬਾਦਲ ਔਰ ਇਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਇੱਕ ਬਹੁਤ ਵੱਡੀ ਪੋਲ ਪੰਜਾਬ ਦੇ ਹੀ ਮੁੱਖ ਮੰਤਰੀ ਨੇ ਖੋਲ ਦਿੱਤੀ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਰੈਲੀ ਤੇ ਰੈਲੀ ਕਰ ਰਹੇ ਨੇ, ਪਰ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਈ ਵਾਰ ਪੰਜਾਬ ਦੇ ਲੋਕਾਂ ਸਾਹਮਣੇ ਇਹ ਗੱਲ ਧਰੀ, ਕਹਿੰਦਾ ਭਾਈ ਕਾਗਜ਼ ਤਿਆਰ ਕਰ ਰਹੇ ਹਾਂ, ਜਦੋਂ ਵੀ ਸਬੂਤ ਮਿਲਦੇ ਨੇ ਬੇਨਾਮੀ ਸੰਪਤੀ ਦੇ ਵਿੱਚ ਜੇਕਰ ਇਹ ਪਾਏ ਜਾਂਦੇ, ਅਸੀਂ ਇਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਪੱਕਾ ਚਲਾਵਾਂਗੇ। ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਐਕਸ਼ਨ ਕੀਤਾ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ। ਪਰ ਪਹਿਲੀ ਖਬਰ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪੋਲ ਕਿਵੇਂ ਖੋਲਦੇ ਨੇ ਪੰਜਾਬ ਦੇ ਮੁੱਖ ਮੰਤਰੀ, ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਹਰ ਰੋਜ਼ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਆਰਾ ਧੋਖੇ ਦੇ ਵਿੱਚ ਰੱਖਿਆ ਜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਜ਼ਰੂਰੀ ਹੈ ਕਿ ਧੋਖਾ ਕਰ ਕੀ ਰਹੇ ਨੇ ਬਾਦਲ। ਰੈਲੀ ਤੇ ਰੈਲੀ ਕਰ ਰਹੇ ਨੇ, ਪਰ ਕਹਿੰਦੇ ਸਾਡੀ ਸਰਕਾਰ ਬਣਾ ਦਿਓ, ਅਸੀਂ ਤੁਹਾਡੇ ਅੱਗੇ ਝੁਕਦੇ ਹਾਂ। ਪਰ ਦਰਅਸਲ ਦੇ ਵਿੱਚ ਜਦੋਂ ਅੱਜ ਇਹ ਸੱਚ ਦੇਖਣਗੇ ਪੰਜਾਬ ਦੇ ਲੋਕ, ਉਹਨਾਂ ਲੋਕਾਂ ਨੂੰ, ਖਾਸ ਕਰਕੇ ਜ਼ਿਮੀਂਦਾਰ ਲੋਕ ਨੇ ਜਿਹੜੇ, ਉਹਨਾਂ ਲੋਕਾਂ ਨੂੰ ਤਾਂ ਬਹੁਤ ਹੀ ਵੱਡਾ ਧੱਕਾ ਲੱਗੂਗਾ, ਕਿਉਂਕਿ ਬਾਦਲਾਂ ਨੇ ਨਿੱਜੀ ਤੌਰ ਦੇ ਉੱਤੇ ਆਪਣੀ ਵਰਤੋਂ ਦੇ ਲਈ ਪੰਜਾਬ ਦੇ ਲੋਕਾਂ ਦਾ, ਯਾਨੀ ਜ਼ਿਮੀਂਦਾਰਾਂ ਦਾ ਗਲ ਕਿਵੇਂ ਘੋਟਿਆ ਸੀ, ਅੱਜ ਤੁਹਾਨੂੰ ਦਿਖਾਉਣੇ ਆ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਬਿਕਰਮ ਮਜੀਠੀਆ ਦੇ ਉੱਤੇ। ਬਹੁਤ ਸਾਰੇ ਪੰਜਾਬ ਦੇ ਵਿੱਚ ਜ਼ਿਮੀਂਦਾਰ ਭਾਈਚਾਰਾ ਵੀ ਹੈ ਜਿਹੜੇ ਇਹਨਾਂ ਦੇ ਪਿੱਛੇ ਲੱਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਲੈਂਡ ਪੂਲਿੰਗ ਦੀ ਪਾਲਿਸੀ ਦਾ ਜਿਹੜਾ ਕਿ ਮੁੱਦਾ ਚੱਕ ਕੇ ਫਿਰਦੇ ਨੇ ਕਿ ਪੰਜਾਬ ਦੇ ਕਿਸਾਨ ਸਾਡੇ ਨਾਲ ਜੁਟ ਜਾਣਗੇ, ਪਰ ਇੱਥੇ ਵੀ ਅੱਜ ਭਗਵੰਤ ਮਾਨ ਨੇ ਫੇਲ ਕਰ ਦਿੱਤੇ ਨੇ ਕਿ ਭਾਈ ਪੰਜਾਬ ਦੇ ਅੰਦਰ ਇਹੀ ਸੁਖਬੀਰ ਸਿੰਘ ਬਾਦਲ ਕਿਵੇਂ, ਯਾਨੀ ਇਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਪੰਜਾਬ ਦੇ ਕਿਸਾਨਾਂ ਦੇ ਨਾਲ ਔਰ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕਿਵੇਂ ਹੋਇਆ, ਪਹਿਲਾਂ ਸੁਣ ਲਓ। ਉਸ ਤੋਂ ਬਾਅਦ ਜਿਹੜੀ ਅਗਲੀ ਅਪਡੇਟ ਹੈ ਉਹ ਬਿਕਰਮ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਤੇ ਹੀ ਹੈ, ਸੁਣੋ।
ਜਾਣਕਾਰੀ ਦਿਓ, ਇਹ ਨਹਿਰ ਜਿਵੇਂ ਦੱਸਿਆ ਮੁੱਖ ਮੰਤਰੀ ਪੰਜਾਬ ਨੇ ਵੀ ਕਿਹਾ ਕਿ ਆਪਣੇ ਨਿੱਜੀ ਫਾਇਦੇ ਵਾਸਤੇ ਕੱਢੀ ਸੀ, ਕੀ ਇਸ ਇਲਾਕੇ ਦੇ ਲੋਕਾਂ ਨੂੰ ਫਾਇਦਾ ਮਿਲਿਆ ਇਸ ਨਹਿਰ ਦਾ?
ਦੇਖੋ ਜੀ, ਜਿਹੜੀ ਇਹ ਨਹਿਰ ਤੁਸੀਂ ਵੇਖ ਸਕਦੇ ਹੋ, ਇਹ ਨਹਿਰ ਪੰਜੂਆਣੇ ਤੋਂ ਪਿੱਛੋਂ ਆ ਰਹੀ ਤੇ ਬਣੀ ਟਾਇਲ ਤੇ ਖਤਮ ਹੋ ਰਹੀ, ਉਹਦੇ ਵਿੱਚੋਂ ਇੱਕ ਸ਼ਾਖਾ ਲਈ ਗਈ ਹੈ। ਇਹ ਸ਼ਾਖਾ ਜਿਹੜੀ ਹੈ ਸਪੈਸ਼ਲੀ ਇਹ ਬਾਦਲ ਫਾਰਮ ਹੈ, ਉਹਨਾਂ ਦੇ ਫਾਰਮ 'ਚ ਜਾਂਦੇ ਵਿੱਚ ਕੋਈ ਮੋਗੀ ਨਹੀਂ ਗਈ, ਰਸਤੇ 'ਚ ਕਿਸੇ ਕਿਸਾਨ ਨੂੰ ਪਾਣੀ ਨਹੀਂ ਦਿੱਤਾ ਗਿਆ ਇਸ ਮੋਗੀ ਦਾ। ਇਹਨਾਂ ਨੇ ਆਪਣੇ ਨਿੱਜੀ ਸਵਾਰਥ ਵਾਸਤੇ ਨਿੱਜੀ ਸਵਾਰਥ ਵਾਸਤੇ ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਕੀਤਾ, ਕਿਉਂਕਿ ਜਿਹੜੀ ਇਹ ਨਹਿਰ ਹੈ, ਇਹ ਮੈਂ ਤੁਹਾਨੂੰ ਦੱਸਾਂ ਕਿ ਇਹ ਨਹਿਰ ਆਪਣੇ ਪੰਜੂਆਣੇ ਤੋਂ ਬਣੀ ਜਾਂਦੀ ਹੈ, ਬਣੀ ਟਾਈਲਾਂ ਤੇ ਪਾਣੀ ਨਹੀਂ ਪਹੁੰਚਦਾ ਉਸ ਨਹਿਰ ਦੀ ਵਜ੍ਹਾ ਕਾਰਨ। ਅਗਰ ਤੁਸੀਂ ਪਿੱਛੇ ਛੋਟੀਆਂ ਛੋਟੀਆਂ ਆਪਣੀ ਕੱਸੀਆਂ ਇਹਨਾਂ ਨੇ ਕੱਢੀਆਂ ਹੋਈਆਂ ਕਿਸਾਨਾਂ ਵਾਸਤੇ ਪਿੰਡਾਂ ਦੀਆਂ, ਉਹਨਾਂ ਦਾ ਅਗਰ ਤੁਸੀਂ ਸਾਈਜ਼ ਵੇਖੋਗੇ ਨਾ, ਉਹਦਾ ਸਾਈਜ਼ ਬਹੁਤ ਹੀ ਛੋਟਾ ਹੈ, ਤੇ ਉਸ ਕੱਸੀ ਦੇ ਮੁਤਾਬਕ ਇਹਦਾ ਸਾਈਜ਼ ਤਿੰਨ ਗੁਣਾ ਜ਼ਿਆਦਾ ਆ। ਇਹ ਸਪੈਸ਼ਲ ਇਹ ਸਪੈਸ਼ਲ ਜਿਹੜੀ ਨਹਿਰ ਆ, ਇੱਥੋਂ ਡਿਵਾਈਡ ਹੋ ਕੇ ਇਹਨਾਂ ਦੇ ਫਾਰਮ ਹਾਊਸ 'ਚ ਜਾਂਦੀ ਹੈ ਤੇ ਇਸ ਤੋਂ ਕੋਈ ਵੀ ਗਲਾਸ ਪਾਣੀ ਨਹੀਂ ਬਾਹਰ ਨਿਕਲਦਾ, ਜਿੰਨਾ ਵੀ ਪਾਣੀ ਹੈ ਉਹ ਸਾਰਾ ਪਾਣੀ ਇਹਨਾਂ ਦੇ ਖੇਤਾਂ ਵਿੱਚ ਹੀ ਪਹੁੰਚਦਾ ਹੈ।
ਤਾਂ ਸੁਣ ਲਿਓ ਪੰਜਾਬ ਵਾਲੇ, ਬਾਦਲਾਂ ਦੇ ਬਾਦਲਾਂ ਦੇ ਰਾਜ ਵਿੱਚ ਕੀ ਹੋ ਰਿਹਾ ਸੀ। ਅੱਜ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਤੇ ਲੱਗਿਆ ਤੇ ਕੀ ਕਹਿ ਰਹੇ ਪੰਜਾਬ ਦੇ ਲੋਕ? ਕਹਿੰਦੇ ਇਹਨਾਂ ਦੇ ਫਾਰਮ ਹਾਊਸ, ਯਾਨੀ ਇਹਨਾਂ ਦੇ ਜਿਹੜੇ ਕਿੰਨੂਆਂ ਦੇ ਬਾਗ ਸੀ, ਉਹਨਾਂ ਨੂੰ ਸਿੱਧੀ ਨਹਿਰ ਪੰਜਾਬ ਦੇ ਵਿੱਚੋਂ ਭਾਖੜਾ ਦੇ ਵਿੱਚੋਂ ਕੱਢ ਕੇ ਲਿਜਾਈ ਗਈ ਹੈ। ਇੱਕ ਗਲਾਸ ਤੱਕ ਪਾਣੀ ਜਾਂ ਰਸਤੇ ਦੇ ਵਿੱਚ ਕੋਈ ਮੋਗਾ ਨਹੀਂ ਸੀ। ਸਿਰਫ ਆਪਣੇ ਨਿੱਜੀ ਤੌਰ ਤੇ, ਯਾਨੀ ਆਪਣੇ ਆਪ ਦੇ ਲਈ ਇਹਨਾਂ ਨੇ ਨਹਿਰ ਆਪਣੇ ਬਾਗਾਂ ਨੂੰ ਕੱਢ ਦਿੱਤੀ। ਤੇ ਕਿਸਾਨਾਂ ਨੂੰ ਕੀ ਕਹਿੰਦੇ? ਅਸੀਂ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਇਹਦੇ ਵਿਰੁੱਧ ਖੜੇ ਆ ਸਰਕਾਰ ਦੇ। ਤਾਂ ਇੱਥੇ ਹੁਣ ਪੰਜਾਬ ਦੇ ਕਿਸਾਨ ਵੀ ਸਮਝ ਲੈਣ ਕਿ ਜਿਹੜੇ ਇਹ ਬਾਦਲ ਨੇ, ਨਾ ਤਾਂ ਇਹ ਪੰਜਾਬ ਦੇ ਕਿਸਾਨਾਂ ਦੇ, ਨਾ ਪੰਜਾਬ ਦੇ ਮਜ਼ਦੂਰਾਂ ਦੇ, ਨਾ ਪੰਜਾਬ ਦੇ ਵਪਾਰੀਆਂ ਦੇ, ਯਾਨੀ ਕਿਸੇ ਵੀ ਵਰਗ ਦੇ ਲੋਕਾਂ ਦੇ ਨਹੀਂ ਹੈਗੇ। ਇਹਨਾਂ ਨੇ ਜੋ ਜੋ ਆਪਣਾ ਰਾਜ ਭਾਗ ਬਣਾਇਆ, ਉਹਨੂੰ ਦੇਖ ਕੇ ਹੀ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਖੁੱਲ ਜਾਂਦੀਆਂ ਨੇ। ਪੈਂਤੀ ਹਜ਼ਾਰ ਏਕੜ ਜ਼ਮੀਨ ਸਿਰਫ ਬਾਦਲਾਂ ਕੋਲ ਕੱਲਿਆਂ ਕੋਲੇ ਹੈ, ਤੇ ਫੇਰ ਇਹਨਾਂ ਤੋਂ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਜਰਿਆ ਨਹੀਂ ਜਾਂਦਾ। ਕਹਿੰਦੇ ਜੀ ਹੁਣ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਬਣ ਗਿਆ ਤੇ ਸਾਡੀ ਸਰਕਾਰ ਦੇ ਅੰਦਰ ਵਾਪਸੀ ਹੋ ਜੇ ਤਾਂ ਚੰਗਾ ਹੈ। ਕਹਿੰਦੇ ਕਿ ਅਸੀਂ ਹੁਣ ਭਗਵੰਤ ਮਾਨ ਤੋਂ ਬਦਲਾ ਲੈਣਾ ਤੇ ਉਹ ਪੰਜਾਬ ਦੇ ਲੋਕਾਂ ਜਰੀਏ ਲੈ ਸਕਦੇ ਨੇ, ਕਿਉਂਕਿ ਪੰਜਾਬ ਦੇ ਲੋਕ ਜੇਕਰ ਜੇਕਰ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਕਰ ਦਿੰਦੇ ਨੇ ਤਾਂ ਇਹੀ ਬਾਦਲ ਤੁਹਾਡੇ ਵੀ ਜੁੰਡੇ ਪੱਟਣਗੇ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਟਾਰਗੇਟ ਤੇ ਲੈ ਲੈਣਗੇ। ਉਹ ਤਾਂ ਸਿੱਧੇ ਸ਼ਰੇਆਮ ਪ੍ਰਸ਼ਾਸਨ ਨੂੰ ਧਮਕੀ ਦੇ ਦਿੰਦੇ ਨੇ। ਪੰਜਾਬ ਦੇ ਡੀਜੀਪੀ, ਜਿਹੜਾ ਪ੍ਰਸ਼ਾਸਨ ਪੂਰਾ ਥੱਲੇ ਹੁੰਦਾ ਉਹਨਾਂ ਦੇ, ਉਸ ਬੰਦੇ ਨੂੰ ਧਮਕੀ ਦੇ ਸਕਦੇ ਆ, ਫਿਰ ਬਾਕੀ ਬਚਿਆ ਕੌਣ ਇਹਨਾਂ ਦੇ ਸਾਹਮਣੇ?
ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਤਾਂ ਹੁਣ ਪੰਜਾਬ ਦੇ ਲੋਕ ਕਹਿੰਦੇ ਨੇ, ਕਹਿੰਦੇ ਬਿਕਰਮ ਮਜੀਠੀਏ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਓ ਜੀ। ਇਹ ਚਾਹੀਦਾ ਵੀ ਹੈ, ਕਿਉਂਕਿ ਜਿਹੜਾ ਇਹ ਪਰਿਵਾਰ ਹੈ, ਇਹ ਪੰਜਾਬ ਦੀ ਕੌਮ, ਪੰਜਾਬ ਦੀ ਨੌਜਵਾਨੀ ਨੂੰ ਮਾਰਨ ਦੇ ਵਿੱਚ ਸ਼ਾਮਲ ਸਭ ਤੋਂ ਪਹਿਲਾਂ। ਜੇਕਰ ਪੰਜਾਬ ਦਾ ਬੇੜਾ ਡੁੱਬਿਆ ਤਾਂ ਇਹਨਾਂ ਬਾਦਲਾਂ ਤੇ ਮਜੀਠੀਆਂ ਕਰਕੇ ਹੀ ਡੁੱਬਿਆ ਹੋਇਆ। ਇਹ ਤਾਂ ਹੁਣ ਨਵੀਂ ਨਵੀਂ ਸਰਕਾਰ ਬਣੀ ਸੀ, ਚਲੋ ਐਂ ਕਹਿ ਲਓ ਵੀ ਭਾਈ ਉਹਨੂੰ ਉਹਦਾ ਐਕਸਪੀਰੀਅੰਸ ਹੈ ਨਹੀਂ, ਪਰ ਇਹ ਨਹੀਂ ਵੀ ਬੰਦਾ ਮਾੜਾ। ਜਦੋਂ ਮਾੜੀ ਸੀ ਸਰਕਾਰ ਸ਼ੁਰੂਆਤ ਦੇ ਵਿੱਚ ਸਭ ਨੂੰ ਲੱਗਿਆ, ਪਰ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ ਭਗਵੰਤ ਮਾਨ ਇਹਨਾਂ ਦੇ ਫੱਟੇ ਚੱਕੀ ਆਉਂਦਾ, ਬਾਦਲਾਂ ਦੀ ਰੇਸ ਲਵਾਈ ਆਉਂਦਾ। ਤਾਂ ਲੋਕ ਕਹਿੰਦੇ ਜੀ ਬਾਦਲਾਂ ਦਾ ਤਾਂ ਕਹਿੰਦੇ ਸਿਰੇ ਹੀ ਕਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨੇ, ਹੋਰ ਚਾਹੀਦਾ ਕੀ ਹੈ? ਜਿਹੜੇ ਲੋਕ ਪੰਜਾਬ ਨੂੰ ਲੁੱਟ ਰਹੇ ਸੀ ਬੜੇ ਲੰਮੇ ਸਮੇਂ ਤੋਂ, ਪੱਚੀ ਸਾਲ ਤੱਕ ਇਹਨਾਂ ਨੇ ਖੁਦ ਲੁੱਟਿਆ, ਹੁਣ ਫੇਰ ਕਹਿੰਦੇ ਸਾਨੂੰ ਪੰਜਾਬ ਦੇ ਦਿਓ, ਸਾਡੇ ਪੁੱਤ ਪੜੋਤੇ ਰਹਿ ਗਏ ਜੀ ਲੁੱਟਣ ਬੰਨਿਓ। ਸੋ ਹੁਣ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਆਪਦੇ ਆਪਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਨਹੀਂ ਵੜਨ ਦੇਣਾ ਚਾਹੀਦਾ, ਕਿਉਂਕਿ ਉਹੀ ਲੋਕ ਨੇ ਜਿਹੜੇ ਅਕਾਲ ਤਖਤ ਤੇ ਜਾ ਕੇ ਕਈ ਵਾਰ ਮਾਫੀਆਂ ਮੰਗੀਆਂ, ਕਈ ਵਾਰ ਇਹਨਾਂ ਦੇ ਵੱਡੇ ਬਾਦਲ ਨੇ ਭਾਂਡੇ ਮਾਂਜੇ। ਉਹ ਕਿਸ ਗੱਲ ਤੋਂ ਮਾਂਜੇ? ਜੇਕਰ ਕੋਈ ਗਲਤੀ ਸੀ ਤਾਂ ਹੀ ਇਹਨਾਂ ਨੇ ਕੁਝ ਕੀਤਾ। ਐਸੇ ਸੁਖਬੀਰ ਬਾਦਲ ਨੇ ਕਿੰਨੇ ਵਾਰ ਕਿਹਾ, ਕਹਿੰਦਾ ਸਾਡੀ ਸਾਡੇ ਤੋਂ ਗੋਲੀ ਚਲਵਾ ਦਿੱਤੀ ਗਈ ਸੀ, ਨਾਮ ਜਪਦੀਆਂ ਸੰਗਤਾਂ ਮਰਵਾਈਆਂ। ਇਹ ਉਹੀ ਲੋਕ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਗੋਲੀ ਕਾਂਡ ਕਰਵਾ ਕੇ ਜਨਰਲ ਅਡਾਇਰ ਨੂੰ ਮਜੀਠੀਏ ਦੇ ਘਰ ਦੇ ਵਿੱਚ ਰੋਟੀ ਖਵਾਈ ਜਾਂਦੀ ਹੈ ਇੱਕ ਹਜ਼ਾਰ ਬੰਦਾ ਮਾਰਨ ਤੋਂ ਬਾਅਦ। ਹੁਣ ਇਹ ਪੰਜਾਬ ਦੇ ਲੋਕ ਜੇਕਰ ਇੱਥੋਂ ਹੀ ਸਮਝ ਲੈਣ ਤਾਂ ਚੰਗਾ, ਤੇ ਨਹੀਂ ਪੰਜਾਬ ਦੀ ਦਸ਼ਾ ਕੀ ਹੋ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ, ਇਹਦਾ ਕੋਈ ਅੰਦਾਜ਼ਾ ਨਹੀਂ, ਕਿਉਂਕਿ ਇਹ ਪੰਜਾਬ ਨੂੰ ਲੁੱਟਣ ਦੇ ਵਿੱਚ ਮਾਹਰ ਲੋਕ ਨੇ। ਇਹਨਾਂ ਨੂੰ ਤਰੀਕਾ ਬੜਾ ਪੁਰਾਣਾ, ਕਿਉਂਕਿ ਇਹਨਾਂ ਦਾ ਵੱਡਾ ਬਾਦਲ ਇਸੇ ਤਰ੍ਹਾਂ ਹੀ ਕਰਦਾ ਰਿਹਾ, ਇਹਨਾਂ ਨੂੰ ਸਿਖਾਉਂਦਾ ਰਿਹਾ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਸੁਖਬੀਰ ਸਿੰਘ ਬਾਦਲ ਦਾ ਅਗਲਾ ਨੰਬਰ ਹੁਣ ਲੱਗਣ ਵਾਲਾ, ਕਿਉਂਕਿ ਇਹਨਾਂ ਨੇ ਆਪਣੇ ਦੌਰੇ ਹਕੂਮਤ ਦੇ ਵਿੱਚ ਕਿਸਾਨਾਂ ਦੇ ਨਾਲ ਬੜਾ ਹੀ ਧੱਕਾ ਕੀਤਾ। ਕਿਸਾਨਾਂ ਦਾ ਜਿਹੜਾ ਪਾਣੀ ਸੀ, ਉਹਨਾਂ ਨੇ ਆਪਣੇ ਹਜ਼ਾਰਾਂ ਏਕੜ ਜ਼ਮੀਨਾਂ ਦੇ ਵਿੱਚ ਲੈ ਗਏ ਨਹਿਰਾਂ ਬਣਾ ਕੇ। ਤੇ ਬਾਕੀ ਪੰਜਾਬ ਦੇ ਨਾਲ ਜਿਹੜਾ ਧੱਕਾ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਪੰਜਾਬ ਨੂੰ ਨਸ਼ੇ 'ਚ ਗਰਕ ਕਰ ਦਿੱਤਾ, ਪੰਜਾਬ ਦੀ ਨੌਜਵਾਨੀ ਸਾਰੀ ਤਬਾਹ ਕਰ ਦਿੱਤੀ, ਕਈ ਮਾਵਾਂ ਦੇ ਘਰ ਉਜਾੜ ਦਿੱਤੇ ਇਸ ਨਸ਼ੇ ਨੇ। ਤੇ ਨਸ਼ਾ ਲਿਆਉਣ ਵਾਲਾ ਕਿਹੜਾ? Bikram Singh Majithia ਤੇ ਬਾਦਲ ਪਰਿਵਾਰ ਵਾਲੇ। ਤੇ ਜਦਕਿ ਇਹਨਾਂ ਦੇ ਜਿਹੜੇ ਵਕੀਲ ਹੈ ਜਾਂ ਅਕਾਲੀ ਦਲ ਦੇ ਸੀਨੀਅਰ ਲੀਡਰ ਆ, ਉਹਨਾਂ ਦਾ ਇਹ ਕਹਿਣਾ ਇਹ ਹੈ ਕਿ Bikram Singh Majithia ਤੇ ਜਿਹੜੇ ਇਲਜ਼ਾਮ ਲੱਗਣ ਦੇ ਸਭ ਬੇਬੁਨਿਆਦ ਝੂਠੇ ਹੈ। ਹਾਲਾਂਕਿ ਅਗਰ ਇਲਜ਼ਾਮ ਬੇਬੁਨਿਆਦ ਝੂਠੇ ਹੈ ਤੇ ਫੇਰ ਸੀ ਐਮ ਭਗਵੰਤ ਮਾਨ ਸਾਹਿਬ, ਜਿਹੜੇ ਕਿ ਇੱਕ ਸਮਝਦਾਰ ਆਦਮੀ ਹੈ, ਉਹਨਾਂ ਨੂੰ ਪਤਾ ਹੈ ਕਿ ਬਾਦਲ ਪਰਿਵਾਰ ਵਾਲੇ ਬੜੇ ਵੱਡਾ ਇੱਕ ਸਿਆਸੀ ਖਾਨਦਾਨ ਹੈ, ਅਗਰ ਮੈਂ ਉਹਨਾਂ 'ਤੇ ਹੱਥ ਪਾਉਣਾ ਹੈ ਤੇ ਸਬੂਤਾਂ ਦੇ ਨਾਲ ਪਾਉਣਾ ਮੈਂ, ਅਗਰ ਬਗੈਰ ਸਬੂਤਾਂ ਦੇ ਹੱਥ ਪਾਵਾਂਗੇ ਤੇ ਮੇਰੇ ਲਈ ਮੁਸ਼ਕਲ ਹੋਏਗੀ। ਤੇ ਅਗਰ ਉਹਨਾਂ ਨੇ ਤੇ ਹੱਥ ਪਾਇਆ ਤੇ ਇਹਦਾ ਮਤਲਬ ਸਬੂਤਾਂ ਦੇ ਨਾਲ ਪਾਇਆ, ਉਹਨਾਂ ਕੋਲ ਸਬੂਤ ਵੀ ਹੋਣਗੇ, ਬੇਬੁਨਿਆਦ ਇਲਜ਼ਾਮ ਨਹੀਂ ਗੇ। ਅੱਗ ਧੂੰਆਂ ਉੱਥੋਂ ਹੀ ਨਿਕਲਦਾ ਜਿੱਥੇ ਅੱਗ ਹੁੰਦੀ ਹੈ, ਠੀਕ ਹੈ ਨਾ? ਅੱਗ ਸੁਲਗਦੀ ਹੈ, ਉੱਥੋਂ ਹੀ ਧੂੰਆਂ ਨਿਕਲਦਾ। ਤੇ ਇਹਨਾਂ ਤੇ ਜਿਹੜੇ ਇਲਜ਼ਾਮ ਲੱਗੇ ਆ, ਉਹ ਬੇਬੁਨਿਆਦ ਨਹੀਂ ਹੋ ਸਕਦੇ, ਕਿਉਂ ਕਿ ਇਹਨਾਂ ਨੇ ਆਪਣੇ ਦੌਰੇ ਹਕੂਮਤ ਦੇ ਵਿੱਚ ਪੰਜਾਬੀਆਂ ਦੇ ਨਾਲ ਬਹੁਤ ਧੱਕਾ ਕੀਤਾ ਤੇ ਪੰਜਾਬ ਨੂੰ ਜਿਹੜਾ ਨਸ਼ੇ ਦੇ ਵਿੱਚ ਗਰਕ ਕੀਤਾ, ਉਹ ਵੀ ਬੇਇੰਤਹਾ ਗਲਤ ਗੱਲ ਹੈ। ਕਿ ਦੇਖ ਲਓ ਕਿ ਨਸ਼ਾ ਜਿਹੜਾ ਨਾ ਕਈ ਨੌਜਵਾਨਾਂ ਦੀ ਜ਼ਿੰਦਗੀ ਖਾ ਚੁੱਕਿਆ ਵਾ। ਇਸ ਨਸ਼ੇ ਦੇ ਨਾਲ ਇਹਨਾਂ ਨੂੰ ਬੇਸ਼ੱਕ ਦੀ ਭਾਵੇਂ ਫਾਇਦਾ ਹੋ ਗਿਆ ਹੋਵੇ, ਲੇਕਿਨ ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਘਰ ਤਬਾਹ ਹੋ ਗਏ ਆ। ਤੇ ਹੁਣ ਪੰਜਾਬ ਦੇ ਲੋਕਾਂ ਦੀ ਇਹੀ ਮੰਗ ਹੈ ਕਿ ਇਹਨਾਂ ਦੇ ਘਰਾਂ ਉੱਤੇ ਵੀ ਉਂਝ ਹੀ ਪੀਲਾ ਪੰਜਾ ਚਲਾਇਆ ਜਾਏ, ਜਿਵੇਂ ਬਾਕੀ ਨਸ਼ਾ ਤਸਕਰਾਂ ਦੇ ਘਰਾਂ ਉੱਤੇ ਚਲਾਇਆ ਗਿਆ ਸੀ ਨਾ, ਇਸੇ ਤਰ੍ਹਾਂ ਇਹਨਾਂ ਦੇ ਘਰਾਂ ਉੱਤੇ ਵੀ ਪੀਲਾ ਪੰਜਾ ਚਲਾਇਆ ਜਾਏ। ਪੰਜਾਬ ਦੇ ਲੋਕਾਂ ਦੀ ਇਹ ਮੰਗ ਸੀ ਐਮ ਭਗਵੰਤ ਮਾਨ ਸਾਹਿਬ ਅੱਗੇ ਹੈ ਕਿ ਇਹਨਾਂ ਕੋਲੋਂ ਵੀ ਪੂਰਾ ਪੂਰਾ ਹਿਸਾਬ ਲਿਆ ਜਾਏ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।